ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਿੱਧ ਗੋਸ਼ਟ, ਉਸ ਦੀ 51 ਨੰਬਰ ਪੌੜੀ ਤੋਂ ਵਿਚਾਰ ਆਰੰਭ ਕਰਦੇ ਹਾਂ। ਅੰਤਰ ਸੁਨੰਗ ਬਾਹਰ ਸੁਨੰਗ, ਤ੍ਰਿਭਵਨ ਸੁਨ ਮਸੁਨੰਗ। ਸੁਨ ਨਿਰਗੁਣ ਪ੍ਰਭੂ, ਉਹ ਪ੍ਰਭੂ ਜਿਸ ਵਿੱਚ ਮਾਇਆ ਵਾਲੇ ਫੁਰਨੇ ਨਹੀਂ ਉੱਠਦੇ। ਸੁਨ ਮਸੁਨ, ਸੁਨ ਹੀ ਸੁੰਜ, ਨਿਰੋਲ ਨਿਰਗੁਣ ਪ੍ਰਭੂ ਹੀ, ਨਿਰੋਲ ਉਹੀ ਪ੍ਰਭੂ ਜੋ ਮਾਇਆ ਦੇ ਫੁਰਨਿਆਂ ਦੇ ਅਸਰ ਹੇਠ ਨਹੀਂ ਆ ਸਕਦਾ। ਸਾਡੇ ਵਿੱਚ ਤੇ ਵਾਹਿਗੁਰੂ ਜੀ ਦੇ ਵਿੱਚ ਇਹ ਫਰਕ ਆ। ਸਾਡੇ ਉੱਤੇ ਮਾਇਆ ਆਪਣਾ ਪ੍ਰਭਾਵ ਪਾ ਲੈਂਦੀ ਆ, ਵਾਹਿਗੁਰੂ ਜੀ ਦੇ ਉੱਪਰ ਮਾਇਆ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਉਹ ਮਾਇਆ ਦੇ ਫੁਰਨਿਆਂ ਤੋਂ ਰਹਿਤ ਹਨ। ਸਾਡੇ ਹਿਰਦੇ ਦੇ ਮਨ ਵਿੱਚ, ਸਾਡੇ ਮਨ ਵਿੱਚ, ਹਿਰਦੇ ਵਿੱਚ ਕਈ ਤਰ੍ਹਾਂ ਦੇ ਫੁਰਨੇ ਆਉਂਦੇ ਰਹਿੰਦੇ ਨੇ। ਜਦੋਂ ਹਿਰਦੇ ਵਿੱਚ ਨਿਰੋਲ ਪ੍ਰਭੂ ਦੀ ਸਚਾਈ ਪ੍ਰਗਟ ਹੋ ਪੈਂਦੀ ਆ, ਤਾਂ ਇਹ ਯਕੀਨ ਬਣ ਜਾਂਦਾ ਕਿ ਅੰਦਰ ਤੇ ਬਾਹਰ, ਭਾਵ ਗੁਪਤ ਤੇ ਪ੍ਰਗਟ, ਦਿਸਦੇ ਤੇ ਅਣਦਿਸਦੇ ਪਦਾਰਥਾਂ ਵਿੱਚ ਹਰ ਥਾਂ, ਸਾਰੀ ਤਰਲੋਕੀ ਵਿੱਚ ਉਹੀ ਪ੍ਰਭੂ ਵਿਆਪਕ ਹੈ, ਜਿਸ ਵਿੱਚ ਮਾਇਆ ਵਾਲੇ ਫੁਰਨੇ ਨਹੀਂ ਉੱਠਦੇ, ਕਿਉਂਕਿ ਮਾਇਆ ਤਾਂ ਉਸ ਦੀ ਆਪਣੀ ਬਣਾਈ ਖੇਡ ਹੈ। ਮਹਾਮਾਇਆ ਤਾਂ ਕੀ ਹੈ ਛਾਇਆ, ਇਹ ਮਾਇਆ ਆਦਿਕ ਸਾਰੇ ਪਦਾਰਥ ਉਸ ਵਾਹਿਗੁਰੂ ਜੀ ਦੇ ਬਣਾਏ ਹੋਏ ਹਨ। ਇਸ ਵਾਸਤੇ ਵਾਹਿਗੁਰੂ ਜੀ ਤਾਂ ਮਾਇਆ ਤੋਂ ਵੀ ਵੱਡੇ ਹਨ। ਚੌਥੇ ਸੁਨੈ ਜੋ ਨਰ ਜਾਣੈ, ਤਾਂ ਕੋ ਪਾਪ ਨਾ ਪੁੰਨੰ। ਚੌਥੇ ਸੁਨ, ਚੌਥੀ ਅਵਸਥਾ ਵਾਲੇ ਪ੍ਰਭੂ ਨੂੰ, ਉਸ ਨਿਰਗੁਣ ਪ੍ਰਭੂ ਨੂੰ ਜੋ ਤ੍ਰਿਗੁਣੀ ਮਾਇਆ ਦੇ ਅਸਰ ਤੋਂ ਉੱਚਾ ਹੈ। ਮਾਇਆ ਦੇ ਤਿੰਨ ਗੁਣ ਕਹੇ ਜਾਂਦੇ ਨੇ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਵਾਹਿਗੁਰੂ ਜੀ ਇਹਨਾਂ ਤੋਂ ਉੱਤੇ ਹਨ।
ਜੋ ਮਨੁੱਖ ਤ੍ਰਿਗੁਣੀ ਮਾਇਆ ਦੇ ਅਸਰ ਤੋਂ ਉੱਚੇ ਰਹਿਣ ਵਾਲੇ ਉਸ ਪ੍ਰਭੂ ਨੂੰ ਸਹੀ ਤੌਰ ਤੇ ਸਮਝ ਲੈਂਦਾ, ਉਸ ਨੂੰ ਵੀ ਚੌਥੀ ਅਵਸਥਾ ਵਿੱਚ ਟਿਕਿਆ ਹੋਣ ਕਰਕੇ ਪਾਪ ਤੇ ਪੁੰਨ ਪੋ ਨਹੀਂ ਸਕਦਾ। ਭਾਵ ਕੋਈ ਪਾਪ ਕਿਸੇ ਕੁਕਰਮ ਵੱਲ ਨਹੀਂ ਪ੍ਰੇਰਦਾ ਅਤੇ ਕੋਈ ਪੁੰਨ ਕਰਮ ਉਸ ਦੇ ਅੰਦਰ ਕਿਸੇ ਸਵਰਗ ਆਦਿਕ ਦੀ ਲਾਲਸਾ ਪੈਦਾ ਨਹੀਂ ਕਰਦਾ। ਜਿਹੜਾ ਰੱਬ ਦਾ ਪਿਆਰਾ ਹੈ, ਉਹ ਕੁਕਰਮਾਂ ਤੋਂ ਬਚ ਜਾਂਦਾ। ਕਰਮ ਦਾ ਮਤਲਬ ਹੁੰਦਾ ਕੰਮ, ਅੱਗੇ ਲੱਗ ਗਿਆ ਕੋ, ਇਹਦਾ ਮਤਲਬ ਭੈੜੇ ਕੰਮ, ਕੁਕਰਮ। ਰੱਬ ਦਾ ਪਿਆਰਾ ਭੈੜੇ ਕਰਮ ਨਹੀਂ ਕਰਦਾ ਤੇ ਰੱਬ ਦਾ ਪਿਆਰਾ ਪੁੰਨ ਤਾਂ ਕਰਕੇ ਨਹੀਂ ਕਰਦਾ ਵੀ ਮੈਨੂੰ ਸਵਰਗ ਮਿਲਣਗੇ। ਰੱਬ ਦੇ ਪਿਆਰੇ ਦਾ ਸੁਭਾਅ ਹੀ ਬਣ ਜਾਂਦਾ ਵੀ ਮੈਂ ਹਮੇਸ਼ਾ ਨੇਕ ਕਰਮ ਹੀ ਕਰਦੇ ਨੇ। ਜਿਵੇਂ ਗੁਰੂ ਕੇ ਪਿਆਰੇ ਭਾਈ ਸਵਾਇਆ ਸਿੰਘ ਜੀ, ਉਹਨਾਂ ਦਾ ਸੁਭਾਅ ਹੀ ਬਣ ਗਿਆ ਮੈਂ ਨੇਕ ਕਰਮ ਕਰਨੇ ਨੇ। ਜਿੱਦਾਂ ਕਿਸੇ ਦੀ ਆਦਤ ਬਣ ਜਾਂਦੀ ਹੈ ਨਾ, ਉਹਨਾਂ ਦੀ ਆਦਤ ਬਣ ਗਈ ਵੀ ਹਮੇਸ਼ਾ ਚੰਗੇ ਕੰਮ ਹੀ ਕਰਨੇ ਆ। ਗੁਰੂ ਦੇ ਪਿਆਰੇ ਗੁਰੂ ਦੇ ਇਤਿਹਾਸ ਨੂੰ ਪੜ੍ਹਿਆ, ਗੁਰਬਾਣੀ ਨੂੰ ਪੜ੍ਹਿਆ, ਵਿਚਾਰਿਆ, ਆਪਣੇ ਹਿਰਦੇ ਦੇ ਵਿੱਚ ਵਸਾਇਆ, ਸ਼ਬਦ ਦੀ ਵਿਚਾਰ ਕਰਿਆ ਕਰਨੀ। ਗੁਰਮੁਖਾਂ ਪਿਆਰਿਆਂ ਨੇ ਸੁਣਨ ਵਾਸਤੇ ਆਉਣਾ, ਸੰਗਤਾਂ ਨੇ ਉਹਨਾਂ ਨੂੰ ਧਨ ਪਦਾਰਥ ਦਿਆ ਕਰਨਾ ਤੇ ਉਹਨਾਂ ਨੇ ਉਸ ਧਨ ਨਾਲ ਲੋੜਵੰਦਾਂ ਦੀ ਮਦਦ ਕਰ ਦਿਆ ਕਰਨੀ। ਸਾਰਾ ਜੀਵਨ ਸੇਵਾ ਨੂੰ ਸਮਰਪਿਤ ਕਰ ਦਿੱਤਾ। ਜਿਹੜੇ ਉਹਨਾਂ ਦੇ ਕੋਲ ਆਉਂਦੇ ਹੁੰਦੇ ਸੀ ਕਥਾ ਵਿਚਾਰ ਸੁਣਨ, ਉਹਨਾਂ ਨੂੰ ਕਿਹਾ ਕਰਨਾ ਵੀ ਆਪਾਂ ਰਲ ਮਿਲ ਕੇ ਸੇਵਾ ਕਰੀਏ, ਸਿਰਫ ਗੱਲਾਂ ਹੀ ਨਾ ਕਰੀਏ, ਨਾਲ ਦੀ ਨਾਲ ਸੇਵਾ ਵੀ ਕਰੀਏ। ਆਪਣੇ ਨਾਲ ਲੈ ਜਾਇਆ ਕਰਨਾ, ਵੇਖਿਆ ਕਰਨਾ। ਪੁਰਾਣੇ ਸਮੇਂ 'ਚ ਕੱਚੇ ਰਸਤੇ ਹੁੰਦੇ ਸੀ, ਵੇਖਣਾ ਫਲਾਨੀ ਥਾਂ ਦੇ ਉੱਤੇ ਟੋਏ ਹਨ ਤੇ ਮੀਂਹ ਪੈਣ ਦੇ ਨਾਲ ਜਦੋਂ ਉੱਧਰ ਦੀ ਗੱਡੇ ਲੰਘਦੇ ਨੇ ਤੇ ਜਿਹੜੇ ਬਲਦ ਆਦਿਕ, ਬਲਦ ਘੋੜੇ ਨੇ, ਤੇ ਜਦੋਂ ਉਹ ਗੱਡੇ ਟੋਇਆਂ ਦੇ ਵਿੱਚੋਂ ਦੀ ਲੰਘਦੇ ਆ, ਉਹਨਾਂ ਦੇ ਪਹੀਏ ਉਹਨਾਂ ਟੋਇਆਂ ਵਿੱਚ ਫਸ ਜਾਂਦੇ ਆ ਤੇ ਫਿਰ ਬਲਦ ਘੋੜਿਆਂ ਆਦਿਕ ਦੇ ਕੋਲੋਂ ਟੋਇਆਂ ਦੇ ਵਿੱਚੋਂ ਉਹ ਗੱਡੇ ਆਦਿਕ ਖਿੱਚਣੇ ਮੁਸ਼ਕਲ ਹੋ ਜਾਂਦੇ ਨੇ ਤੇ ਜਿਹੜੇ ਉਹਨਾਂ ਦੇ ਮਾਲਕ ਆ ਉਹਨਾਂ ਨੂੰ ਫਿਰ ਮਾਰਦੇ ਕੁੱਟਦੇ ਨੇ ਵੀ ਬਲਦ ਘੋੜੇ ਹੋਰ ਜ਼ੋਰ ਲਾਉਣ, ਤਾਂ ਕਰਕੇ ਉਹਨਾਂ ਨੂੰ ਇਸ ਗੱਲ ਦੀ ਤਕਲੀਫ ਹੁੰਦੀ ਆ। ਤੇ ਭਾਈ ਸਵਾਇਆ ਸਿੰਘ ਨੇ ਕਿਹਾ ਕਰਨਾ, ਕਿਉਂ ਨਾ ਆਪਾਂ ਇੱਦਾਂ ਕਰੀਏ, ਅੱਜ ਜਿਹੜੇ ਰਸਤੇ ਵਿੱਚ ਟੋਏ ਆ ਆਪਾਂ ਉਹ ਪੂਰ ਦਈਏ।
ਉਹਨਾਂ ਦੇ ਵਿੱਚ ਜਿੱਦਾਂ ਅੱਜ ਕੱਲ੍ਹ ਭੱਠੇ ਦੀ ਕੇਰੀ ਹੁੰਦੀ ਉੱਥੇ ਆਪਣੇ ਇੰਡੀਆ 'ਚ ਲਾਲ ਜਿਹੇ ਰੰਗ ਦੀ, ਵੀ ਥੋੜ੍ਹੇ ਰਸਤੇ ਵਧੀਆ ਕਰ ਦਈਏ ਤਾਂ ਕਿ ਜਿਹੜੇ ਉਹ ਬੇਜ਼ੁਬਾਨ ਜਾਨਵਰ ਹਨ ਉਹਨਾਂ ਨੂੰ ਕੁੱਟ ਮਾਰ ਨਾ ਪਵੇ, ਉਹ ਵਿਚਾਰੇ ਸੌਖਿਆਂ ਸਫ਼ਰ ਕਰ ਸਕਣ। ਕਹਿਣ ਦਾ ਭਾਵ ਜਿਹੜਾ ਰੱਬ ਦਾ ਪਿਆਰਾ ਉਹ ਸਿਰਫ ਆਪਣੇ ਬਾਰੇ ਨਹੀਂ ਸੋਚਦਾ, ਉਹ ਫਿਰ ਲੋਕਾਈ ਬਾਰੇ ਸੋਚਣ ਲੱਗ ਜਾਂਦਾ, ਕੁੱਲ ਕਾਇਨਾਤ ਬਾਰੇ, ਜੀਵਾਂ ਜੰਤੂਆਂ ਪਸ਼ੂ ਪੰਛੀਆਂ, ਉਹ ਸਾਰਿਆਂ ਦੇ ਬਾਰੇ ਸੋਚਣ ਲੱਗ ਜਾਂਦਾ। ਤੇ ਜੇ ਕਿਤੇ ਕਿਸੇ ਰਸਤੇ ਦੇ ਵਿੱਚ ਪਾਣੀ ਖਲੋਤਾ ਹੋਇਆ ਕਰਨਾ, ਉਹ ਪਾਣੀ ਨੂੰ ਕੱਢਣ ਦੀ ਕੋਸ਼ਿਸ਼ ਕਰਨੀ ਵੀ ਲੋਕਾਂ ਦੇ ਚੱਲਣ ਵਾਸਤੇ ਜਿਹੜੇ ਰਸਤੇ ਨੇ ਸਾਫ਼ ਸੁਥਰੇ ਹੋਣ। ਮਦਦ ਕਰਿਆ ਕਰਨੀ ਹਰ ਇੱਕ ਦੀ, ਰਾਹਗੀਰਾਂ ਨੂੰ ਪਿਆਸਿਆਂ ਨੂੰ ਪਾਣੀ ਪਿਆਇਆ ਕਰਨਾ। ਸੇਵਾ ਕਰਦਿਆਂ ਕਰਦਿਆਂ ਸਮਾਂ ਲੰਘ ਰਿਹਾ ਸੀ। ਇੱਕ ਦਿਨ ਮਾਤਾ ਨੇ ਇੱਛਾ ਜ਼ਾਹਰ ਕੀਤੀ, ਕਹਿਣ ਲੱਗੇ, ਪੁੱਤਰ ਤੂੰ ਹੁਣ ਜਵਾਨ ਹੋ ਗਿਆ ਵਾਂ ਤੇ ਤੂੰ ਵਿਆਹ ਕਰਵਾ ਲਾ। ਬਾਬਾ ਸਵਾਇਆ ਸਿੰਘ ਜੀ ਕਹਿਣ ਲੱਗੇ ਵੀ ਨਹੀਂ ਮਾਤਾ, ਜੇ ਮੈਂ ਵਿਆਹ ਕਰਵਾ ਲਿਆ ਤੇ ਮੇਰੇ ਉੱਤੇ ਕਈ ਤਰ੍ਹਾਂ ਦੀਆਂ ਗ੍ਰਿਹਸਤ ਦੀਆਂ ਜ਼ਿੰਮੇਵਾਰੀਆਂ ਪੈ ਜਾਣੀਆਂ ਨੇ ਤੇ ਸੇਵਾ ਦੇ ਵਿੱਚ ਰੁਕਾਵਟ ਪਏਗੀ। ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲੇ, ਕਿਧਰੇ ਉਹਨਾਂ ਨੂੰ ਪੜ੍ਹ ਕੇ ਵੇਖੀਏ ਤੇ ਉਹਨਾਂ ਨੇ ਵੀ ਆਪਣੀਆਂ ਲਿਖਤਾਂ ਦੇ ਵਿੱਚ ਇੱਦਾਂ ਹੀ ਲਿਖਿਆ। ਕਹਿੰਦੇ ਨੇ ਜਿਹਨੇ ਫਿਰ ਸਾਰੀ ਜ਼ਿੰਦਗੀ ਸੇਵਾ ਨੂੰ ਸਮਰਪਿਤ ਕਰਨੀ ਹੋਵੇ ਨਾ, ਉਹਨੂੰ ਫਿਰ ਕੁਝ ਘਰ ਪਰਿਵਾਰ ਦੇ ਫੇਰ ਕੰਮ ਛੱਡਣੇ ਪੈਂਦੇ ਆ। ਭਗਤ ਪੂਰਨ ਸਿੰਘ ਜੀ ਵੀ ਸਾਰੀ ਜ਼ਿੰਦਗੀ ਇਸ ਤਰ੍ਹਾਂ ਬ੍ਰਹਮਚਾਰੀ ਰਹੇ ਨੇ, ਵਿਆਹ ਨਹੀਂ ਕਰਵਾਇਆ ਤੇ ਸਾਰੀ ਜ਼ਿੰਦਗੀ ਸੇਵਾ ਨੂੰ ਸਮਰਪਿਤ ਕਰ ਦਿੱਤੀ। ਬਾਬਾ ਸਵਾਇਆ ਸਿੰਘ ਦੀ ਮਾਤਾ ਨੇ ਕਿਹਾ, ਪੁੱਤਰ ਜਿਹੜੇ ਗੁਰੂ ਦੀ ਬਾਣੀ ਪੜ੍ਹਦਾ, ਜਿਹੜੇ ਗੁਰੂ ਦਾ ਇਤਿਹਾਸ ਸੰਗਤਾਂ ਨੂੰ ਪੜ੍ਹ ਕੇ ਸੁਣਾਉਂਦਾ, ਉਹ ਤੇ ਗੁਰੂ ਸਾਹਿਬਾਨ ਗ੍ਰਹਿਸਤੀ ਹੋਏ ਨੇ, ਉਹਨਾਂ ਦੇ ਤੇ ਬੱਚੇ ਹਨ। ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ, ਉਹ ਵੀ ਗ੍ਰਹਿਸਤੀ ਹਨ। ਇਸ ਧਰਮ ਦੇ ਵਿੱਚ ਤੇ ਗ੍ਰਹਿਸਤ ਨੂੰ ਮਹਾਨਤਾ ਦਿੱਤੀ ਗਈ ਆ, ਤੇ ਪੁੱਤਰ ਤੂੰ ਕਿਵੇਂ ਨਾ ਕਰ ਸਕਦਾ ਵੀ ਮੈਂ ਇਹ ਗ੍ਰਹਿਸਤੀ ਜੀਵਨ ਧਾਰਨ ਨਹੀਂ ਕਰਨਾ। ਬਾਬਾ ਸਵਾਇਆ ਸਿੰਘ ਜੀ ਮੰਨ ਗਏ, ਕਹਿਣ ਲੱਗੇ ਠੀਕ ਮਾਤਾ ਜੀ, ਫਿਰ ਬਚਨ ਤੇ ਮੰਨਣਾ ਹੀ ਪੈਣਾ। ਪਰ ਨਾਲ ਦੀ ਨਾਲ ਕਹਿਣ ਲੱਗੇ ਜੀ ਮੇਰੀ ਇੱਕ ਸ਼ਰਤ ਆ। ਮਾਤਾ ਜੀ ਨੂੰ ਕਹਿਣ ਲੱਗੇ ਵੀ ਵਿਆਹ ਮੈਂ ਕਰਾਵਾਂਗਾ ਆਪਣੀ ਪਸੰਦ ਦੀ ਲੜਕੀ ਨਾਲ। ਮਾਤਾ ਕਹਿਣ ਲੱਗੀ ਠੀਕ ਆ ਪੁੱਤਰ, ਜਦੋਂ ਤੂੰ ਇੰਨੀ ਮੁਸ਼ਕਲ ਨਾਲ ਮੰਨ ਰਿਹਾ। ਵੈਸੇ ਉਸ ਸਮੇਂ ਵਿੱਚ ਇਹ ਗੱਲ ਹੈ ਬੜੀ ਹੈਰਾਨੀਜਨਕ ਸੀ, ਪੁਰਾਣੇ ਸਮੇਂ 'ਚ ਇਸ ਤਰ੍ਹਾਂ ਬੱਚੇ ਨਹੀਂ ਸੀ ਕਰਦੇ। ਉਹਨਾਂ ਨੂੰ ਜਿਹੜੇ ਵੀ ਮਾਤਾ ਪਿਤਾ ਜਿਹੜਾ ਵਰ ਟੋਲ ਦਿੰਦੇ ਸੀ, ਬੱਚਿਆਂ ਨੂੰ ਉੱਥੇ ਵਿਆਹ ਕਰਾਉਣਾ ਪੈਂਦਾ ਸੀ। ਪਰ ਭਾਈ ਸਵਾਇਆ ਸਿੰਘ ਉਹਨਾਂ ਨੇ ਇੱਕ ਨਵੀਂ ਜਿਹੜੀ ਸੀ ਉਹ ਸ਼ਰਤ ਰੱਖ ਦਿੱਤੀ। ਮਾਤਾ ਕਹਿਣ ਲੱਗੀ, ਠੀਕ ਆ ਪੁੱਤਰ, ਤੂੰ ਘਰ ਗ੍ਰਹਿਸਤੀ ਵਸਾ, ਮੈਨੂੰ ਕੋਈ ਇਤਰਾਜ਼ ਨਹੀਂ। ਤੂੰ ਕੋਈ ਵੀ ਲੜਕੀ ਜਿਹੜੀ ਤੂੰ ਪਸੰਦ ਕਰੇ, ਭਾਵੇਂ ਉਹ ਕੋਈ ਲੂਲੀ ਲੰਗੜੀ ਜੋ ਵੀ ਹੋਵੇ, ਮੈਂ ਕਿਸੇ ਤਰ੍ਹਾਂ ਦੀ ਇਸ ਜ਼ੁਬਾਨ ਚੋਂ ਨੁਕਸ ਨਾ ਕੱਢੂੰਗੀ, ਜਾ ਕਰਵਾ ਲਾ। ਭਾਈ ਸਵਾਇਆ ਸਿੰਘ ਜੀ ਨੇ ਆਪਣੇ ਮਿੱਤਰਾਂ ਗੁਰਮੁਖਾਂ ਦੇ ਰਾਹੀਂ ਜਿੱਥੇ ਲੜਕੀ ਦੇਖੀ ਸੀ ਉੱਥੇ ਸੁਨੇਹਾ ਘੱਲਿਆ। ਵਿਆਹ ਦਾ ਦਿਨ ਮੁਕੱਰਰ ਹੋ ਗਿਆ। ਪੁਰਾਣੇ ਸਮੇਂ 'ਚ ਲੜਕੀਆਂ ਇਸ ਤਰ੍ਹਾਂ ਘੁੰਡ ਕੱਢਿਆ ਕਰਦੀਆਂ ਸੀ ਤੇ ਇੱਕ ਲੜਕੀ ਨੂੰ ਵਿਆਹ ਕੇ ਲੈ ਆਏ। ਹੁਣ ਆਂਢਣਾ ਗੁਆਂਢਣਾ ਸਾਰੀਆਂ ਉਹਨੂੰ ਵੇਖਣ ਵਾਸਤੇ ਆਉਂਦੀਆਂ ਨੇ। ਸਾਰਾ ਟੱਬਰ ਵੇਖ ਕੇ ਹੈਰਾਨ। ਭਾਈ ਸਵਾਇਆ ਸਿੰਘ ਦੀ ਮਾਤਾ ਨੇ ਵੀ ਮੱਥੇ 'ਤੇ ਹੱਥ ਮਾਰਿਆ ਵੀ ਆਏ ਨੇ ਕੀ ਕੀਤਾ। ਜਿਵੇਂ ਉਸ ਲੜਕੀ ਦਾ ਚਿਹਰਾ ਵੇਖਿਆ ਤੇ ਉਹ ਜਿਹੜੀ ਲੜਕੀ ਸੀ ਉਹਨੂੰ ਅੱਖਾਂ ਤੋਂ ਦਿਸੇ ਕੋਈ ਨਾ, ਉਹ ਨੇਤਰਹੀਣ। ਮਾਤਾ ਕਹਿਣ ਲੱਗੀ, ਪੁੱਤਰ ਆਹ ਤੂੰ ਕੀ ਅਨਰਥ ਕਰ ਦਿੱਤਾ, ਇਹ ਤੇ ਲੜਕੀ ਨੇਤਰਹੀਣ ਆ, ਇਹਨੂੰ ਤੇ ਦਿਸਦਾ ਹੀ ਨਹੀਂ, ਇਹਦੇ ਨਾਲ ਕਿਉਂ ਵਿਆਹ ਕਰਵਾਇਆ? ਭਾਈ ਸਵਾਇਆ ਸਿੰਘ ਜੀ ਕਹਿਣ ਲੱਗੇ, ਮਾਤਾ ਜੀ ਇਹ ਮੈਂ ਤੁਹਾਡੇ ਨਾਲ ਗੱਲ ਪਹਿਲਾਂ ਹੀ ਟੁੱਕ ਲਈ ਸੀ, ਤੁਸੀਂ ਮੇਰੀ ਸ਼ਰਤ ਮੰਨੀ ਸੀ ਵੀ ਆਪਣੀ ਪਸੰਦ ਦੀ ਜਿਵੇਂ ਦੀ ਮਰਜ਼ੀ ਲੜਕੀ ਲੈ ਆ ਤੇ ਮੈਂ ਵਿੱਚ ਇਤਰਾਜ਼ ਨਾ ਕਰਾਂਗੀ। ਭਾਈ ਸਾਹਿਬ ਕਹਿਣ ਲੱਗੇ, ਇਹ ਲੜਕੀ ਅਜੇ ਆਪਣੇ ਇਸ ਘਰ ਵਿੱਚ ਨਵੀਂ ਆ, ਆਪਣੇ ਪੇਕੇ ਘਰ ਵਿੱਚ ਇਹਨੂੰ ਸਾਰੀਆਂ ਘਰ ਦੀਆਂ ਚੀਜ਼ਾਂ ਦਾ ਪਤਾ ਸੀ, ਜਿੰਨੇ ਜੋਗੀ ਸੀ ਇਹ ਕੰਮ ਧੰਦੇ ਕਰਦੀ ਸੀ। ਹੌਲੀ ਹੌਲੀ ਕਰਕੇ ਆਪਣੇ ਸਹੁਰੇ ਘਰ ਵਿੱਚ ਵੀ ਇਹ ਸਾਰਾ ਕੰਮ ਧੰਦਾ ਸਮਝ ਲਏਗੀ, ਸਿੱਖ ਲਏਗੀ। ਆਪਾਂ ਨੂੰ ਸ਼ੁਰੂ ਸ਼ੁਰੂ ਵਿੱਚ ਕੁਝ ਦਿਨ ਮੁਸ਼ਕਲ ਆਏਗੀ ਇਹਨੂੰ ਰਸੋਈ ਦੱਸਣ ਵਾਸਤੇ ਜਾਂ ਜਿੰਨਾ ਵੀ ਆ, ਹੌਲੀ ਹੌਲੀ ਕਰਕੇ ਇਹਨੇ ਆਪਣੇ ਵਿੱਚ ਹੀ ਰਲ ਮਿਲ ਜਾਣਾ। ਭਾਈ ਸਵਾਇਆ ਸਿੰਘ ਜੀ ਨੇ ਜੇ ਵਿਆਹ ਕਰਵਾਇਆ ਤੇ ਉਹਦੇ ਵਿੱਚ ਵੀ ਸੇਵਾ ਨੂੰ ਮੁੱਖ ਰੱਖਿਆ, ਉਸ ਲੜਕੀ ਦੀ ਸੇਵਾ ਕਰਦੇ ਰਹੇ, ਉਹਦੀ ਮਦਦ ਕਰਦੇ ਰਹੇ ਤੇ ਦੋਵੇਂ ਜੀ ਫਿਰ ਲੰਬੀ ਉਮਰ ਭੋਗ ਕੇ ਸੇਵਾ ਕਰਕੇ ਇਸ ਫਾਨੀ ਸੰਸਾਰ ਤੋਂ ਕਾਲ ਚਲਾਣਾ ਕਰ ਗਏ ਤੇ ਸਾਡੇ ਵਾਸਤੇ ਪੈੜਾਂ ਪਾ ਗਏ ਵੀ ਜੇ ਕਿਸੇ ਨੇ ਸੁਖੀ ਰਹਿਣਾ ਨਾ ਸੁਖੀ, ਤੇ ਉਹ ਭਾਵੇਂ ਕਿਸੇ ਦੋਵਾਂ ਜੀਆਂ ਚੋਂ ਇੱਕ ਨੂੰ ਨਾ ਵੀ ਦਿਸਦਾ ਹੋਵੇ ਨਾ, ਤੇ ਤਾਂ ਵੀ ਉਹ ਟੱਬਰ ਸੁਖੀ ਰਹਿ ਸਕਦਾ। ਕਈ ਐਸੇ ਪਰਿਵਾਰ ਵੇਖੇ ਆ, ਕਈ ਐਸੀਆਂ ਇਹ ਤੇ ਹੋਈ ਇੱਕ ਭਾਈ ਦੀ ਗੱਲ, ਭਾਈ ਸਵਾਇਆ ਸਿੰਘ ਦੀ। ਕਈ ਪਰਿਵਾਰ ਐਸੇ ਆ, ਮੈਂ ਖੁਦ ਵੇਖਿਆ, ਉਹਨਾਂ ਕਈ ਬੰਦਿਆਂ ਨੂੰ ਪੈਰਾਲਾਈਸਿਸ ਹੋਇਆ ਵਾ, ਵਿਚਾਰੇ ਉਹ ਮੰਜੇ 'ਤੇ ਹੀ ਆ ਜਾਂ ਵੀਲ ਚੇਅਰ 'ਤੇ ਹੀ ਹਨ, ਪਰ ਤਾਂ ਵੀ ਉਹਨਾਂ ਦੀਆਂ ਪਤਨੀਆਂ ਜਿਹੜੀਆਂ ਸੇਵਾ ਕਰਦੀਆਂ ਤੇ ਬੜਾ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ। ਕਹਿਣ ਦਾ ਭਾਵ ਜਿਹੜਾ ਸੁੱਖ ਆ ਨਾ ਤੇ ਸੁਹੱਪਣ ਵਿੱਚ ਆ ਵੀ ਕਿਸੇ ਦੇ ਉੱਤੇ ਬਹੁਤ ਜ਼ਿਆਦਾ ਸੁੰਦਰਤਾ ਹੋਵੇ, ਤੇ ਨਾ ਸੁੱਖ ਹੈਗਾ ਰੁਪਏ ਪੈਸੇ ਧਨ ਦੌਲਤ ਵਿੱਚ ਜਾਂ ਬਹੁਤ ਜ਼ਿਆਦਾ ਦਾਜ ਦਹੇਜ ਵਿੱਚ। ਜਿਹੜੇ ਗੁਰਮੁਖ ਨੇ ਉਹਨਾਂ ਦੇ ਹਰ ਕਦਮ ਦੇ ਉੱਤੇ ਉਹ ਸੇਵਾ ਨੂੰ ਮੁੱਖ ਰੱਖਦੇ ਆ ਵੀ ਮੈਂ ਕੋਈ ਵੀ ਕੰਮ ਕਰਾਂ ਉਹਦੇ ਵਿੱਚ ਲੋਕਾਈ ਦਾ ਭਲਾ ਛੁਪਿਆ ਹੋਵੇ। ਸੇਵਾ ਕਰਨਾ, ਭਲਾ ਕਰਨਾ ਰੱਬ ਦੇ ਪਿਆਰਿਆਂ ਦਾ ਸੁਭਾਅ ਬਣ ਜਾਂਦਾ। ਰੱਬ ਦੇ ਪਿਆਰੇ ਤਾਂ ਕਰਕੇ ਨਹੀਂ ਪੁੰਨ ਕਰਦੇ ਵੀ ਸਾਨੂੰ ਸਵਰਗ ਮਿਲੂਗਾ ਜਾਂ ਸਾਨੂੰ ਅਗਾਂਹ ਜਾ ਕੇ ਕੁਝ ਇਸ ਤਰ੍ਹਾਂ ਦਾ ਮਿਲੂ, ਅਗਾਂਹ ਦਾ ਲਾਲਚ ਨਹੀਂ ਕਰਦੇ। ਰੱਬ ਦੇ ਪਿਆਰੇ ਪ੍ਰੈਜ਼ੈਂਟ 'ਚ ਆਪਣੀ ਜ਼ਿੰਦਗੀ ਬਤੀਤ ਕਰਦੇ ਆ। ਉਹਨਾਂ ਦਾ ਸੁਭਾਅ ਹੁੰਦਾ ਵਾ ਚੰਗਾ ਕੰਮ ਕਰਨਾ। ਨਾ ਰੱਬ ਦੇ ਪਿਆਰਿਆਂ ਦੇ ਮਨ ਵਿੱਚ ਨਰਕਾਂ ਦਾ ਡਰ ਹੁੰਦਾ ਤੇ ਨਾ ਸਵਰਗਾਂ ਦੀ ਲਾਲਸਾ ਹੁੰਦੀ ਆ। ਪਾਪ ਤੇ ਪੁੰਨ ਉਹਨਾਂ ਨੂੰ ਪੋਹ ਨਹੀਂ ਸਕਦਾ, ਭਾਵ ਕੋਈ ਪਾਪ ਕਿਸੇ ਕੁਕਰਮ ਵੱਲ ਨਹੀਂ ਪ੍ਰੇਰਦਾ ਅਤੇ ਕੋਈ ਪੁੰਨ ਕਰਮ ਉਸ ਦੇ ਅੰਦਰ ਕਿਸੇ ਸਵਰਗ ਆਦਿਕ ਦੀ ਲਾਲਸਾ ਪੈਦਾ ਨਹੀਂ ਕਰਦਾ, ਕਿਉਂਕਿ ਰੱਬ ਦੇ ਪਿਆਰਿਆਂ ਤੇ ਨਰਕਾਂ ਨੇ ਸਵਰਗਾਂ ਨੂੰ ਰੱਬ ਦੇ ਪਿਆਰਿਆਂ ਨੇ ਰੱਦ ਕਰ ਦਿੱਤਾ। ਉਹ ਕਹਿੰਦੇ ਆ ਕੀ ਨਰਕ ਤੇ ਕੀ ਸਵਰਗ, ਨਾ ਅਸੀਂ ਨਰਕਾਂ ਤੋਂ ਡਰਦੇ ਹਾਂ ਤੇ ਨਾ ਸਾਨੂੰ ਸਵਰਗਾਂ ਦਾ ਲਾਲਚ ਆ। ਕਵਣ ਨਰਕ, ਇਹ ਤੇ ਵਿਅੰਗ ਕੀਤਾ ਇੱਕ ਗੁਰਬਾਣੀ 'ਚ। ਮਹਾਰਾਜ ਕਹਿੰਦੇ ਕਿਹੜਾ ਨਰਕ? ਕਵਣ ਨਰਕ ਕਿਆ ਸੁਰਗ ਵਿਚਾਰਾ, ਸਵਰਗ ਵਿਚਾਰੇ ਕੀ ਆ? ਸੰਤਨ ਦੋ ਰਾਧੇ, ਰੱਬ ਦੇ ਪਿਆਰਿਆਂ ਨੇ ਦੋਵਾਂ ਨੂੰ ਰੱਦ ਕਰ ਦਿੱਤਾ। ਹਮ ਕਾਹੂ ਕੀ ਕਾਣ ਨਾ ਕੱਢਤੇ, ਸਾਨੂੰ ਨਹੀਂ ਕਿਸੇ ਦੀ ਕਨੌਟ, ਕਿਸੇ ਦੀ ਮੁਥਾਜੀ, ਅਸੀਂ ਨਹੀਂ ਕਿਸੇ ਧਰਮਰਾਜ ਆਦਿਕ ਦੇ ਦੇਣਦਾਰ। ਹੋਏਗਾ ਦੂਸਰਿਆਂ ਦੇ ਵਾਸਤੇ, ਹਿੰਦੂ ਮਿਥਿਆਲੋਜੀ ਦੇ ਅਨੁਸਾਰ ਹੋਣਗੇ ਨਰਕ, ਸਵਰਗ, ਧਰਮਰਾਜ ਆਦਿਕ ਜੋ ਵੀ ਆ, ਸਾਡਾ ਇਹਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਗੁਰੂ ਦੀ ਕਿਰਪਾ ਨਾਲ ਰੱਬ ਦੇ ਪਿਆਰੇ ਵੈਸੇ ਹੀ ਚੰਗੇ ਕੰਮ ਕਰੀ ਜਾਂਦੇ ਆ। ਘਟ ਘਟ ਸੁਨ ਕਾ ਜਾਣੈ ਭੇਉ, ਆਦ ਪੁਰਖ ਨਿਰੰਜਨ ਦੇਉ। ਘਟ ਘਟ ਸੁਨ ਕਾ, ਹਰੇਕ ਘਟ ਵਿੱਚ ਵਿਆਪਕ ਨਿਰਗੁਣ ਪ੍ਰਭੂ ਦਾ, ਉਸ ਪ੍ਰਭੂ ਦਾ ਜੋ ਹਰੇਕ ਘਟ ਵਿੱਚ ਮੌਜੂਦ ਵੀ ਹੈ ਤੇ ਨਿਰਲੇਪ ਵੀ ਆ। ਭੇਉ ਦਾ ਮਤਲਬ ਹੁੰਦਾ ਭੇਦ ਤੇ ਆਦ ਦਾ ਮਤਲਬ ਆ ਸਭ ਤੋਂ ਮੁੱਢ, ਜੇ ਸਭ ਦਾ ਮੁੱਢ ਜਿਹੜਾ ਵਾਹਿਗੁਰੂ ਆ ਉਹ ਸਾਰਿਆਂ ਦੇ ਵਿੱਚ ਮੌਜੂਦ ਵੀ ਆ, ਸਾਰਿਆਂ ਤੋਂ ਨਿਰਲੇਪ ਵੀ ਆ।
ਵਾਹਿਗੁਰੂ ਦੇ ਦੋ ਰੂਪ ਹਨ ਨਾ, ਨਿਰਗੁਣ ਤੇ ਸਰਗੁਣ। ਇਹਨੂੰ ਸਾਧ ਸੰਗਤ ਜੀ ਘਟ ਦੀ ਉਦਾਹਰਨ ਦੇ ਕੇ ਸਮਝਾਇਆ ਜਾਂਦਾ, ਘੜੇ ਦੀ ਉਦਾਹਰਨ ਦੇ ਕੇ ਜਿਹੜਾ ਉਹ ਸਮਝਾਇਆ ਜਾਂਦਾ। ਜਿਵੇਂ ਕਿੰਨੇ ਸਾਰੇ ਘੜੇ ਪਾਣੀ ਦੇ ਭਰ ਕੇ ਰੱਖੇ ਹੋਣ, 10 ਘੜੇ, 10 ਭਾਂਡੇ ਕਹਿ ਲਓ ਪਾਣੀ ਦੇ ਭਰ ਕੇ ਰੱਖੇ ਆ, ਆਕਾਸ਼ ਵਿੱਚ ਚੰਦਰਮਾ ਚਮਕ ਰਿਹਾ ਹੋਵੇ, ਉਹ ਤੁਹਾਡੇ ਪਾਣੀ ਦੇ ਭਾਂਡਿਆਂ ਦੇ ਵਿੱਚ ਵੀ ਦਿਸਦਾ, ਪਰ ਨਿਰਲੇਪ ਵੀ ਹੁੰਦਾ, ਵਿੱਚ ਵੀ ਦਿਖਾਈ ਦਿੰਦਾ ਪਾਣੀ 'ਚ, ਨਿਰਲੇਪ ਵੀ ਹੈ। ਪਰਮਾਤਮਾ ਇਸੇ ਤਰ੍ਹਾਂ ਸਾਡੇ ਸਾਰਿਆਂ ਦੇ ਵਿੱਚ ਵੀ ਵਸੇ ਹੋਏ ਨੇ, ਸਾਡੇ ਸਾਰਿਆਂ ਤੋਂ ਨਿਰਲੇਪ ਵੀ ਹਨ। ਜੋ ਮਨੁੱਖ ਹਰੇਕ ਘਟ ਵਿੱਚ ਵਿਆਪਕ ਨਿਰਗੁਣ ਪ੍ਰਭੂ ਦਾ ਭੇਤ ਜਾਣ ਲੈਂਦਾ, ਭਾਵ ਜੋ ਮਨੁੱਖ ਇਹ ਦ੍ਰਿੜ ਕਰ ਲੈਂਦਾ ਕਿ ਪ੍ਰਭੂ ਹਰੇਕ ਘਟ ਵਿੱਚ ਮੌਜੂਦ ਵੀ ਹੈ ਤੇ ਫਿਰ ਵੀ ਨਿਰਲੇਪ ਹੈ, ਉਹ ਮਨੁੱਖ ਵੀ ਦੁਨੀਆ ਵਿੱਚ ਰਹਿੰਦਾ ਹੋਇਆ ਨਿਰਲੇਪ ਹੋ ਕੇ ਆਦਿ ਪੁਰਖ ਨਿਰੰਜਨ ਪ੍ਰਭੂ ਦਾ ਰੂਪ ਹੋ ਜਾਂਦਾ। ਕਿਉਂਕਿ ਜਦੋਂ ਕੋਈ ਪ੍ਰਭੂ ਜੀ ਵਰਗਾ ਹੀ ਹੋ ਗਿਆ, ਜਿੱਦਾਂ ਦੇ ਪ੍ਰਭੂ ਜੀ ਹਨ ਉੱਦਾਂ ਦਾ ਹੀ ਰੱਬ ਦਾ ਪਿਆਰਾ ਹੋ ਜਾਂਦਾ। ਨਾ ਵਾਹਿਗੁਰੂ ਜੀ ਸੰਸਾਰ 'ਚ ਲਿਪਾਇਮਾਨ ਹੁੰਦੇ ਹਨ ਤੇ ਨਾ ਰੱਬ ਦਾ ਪਿਆਰਾ। ਰਹਿੰਦਾ ਵੀ ਸੰਸਾਰ ਦੇ ਵਿੱਚ ਆ ਗੁਰਸਿੱਖ ਪਿਆਰਾ, ਰਹਿੰਦਾ ਵੀ ਸੰਸਾਰ ਦੇ ਵਿਕਾਰਾਂ ਤੋਂ ਨਿਰਲੇਪ ਹੈ। ਜਿਵੇਂ ਇਸੇ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ ਨੇ, ਜਿਵੇਂ ਮੁਰਗਾਬੀ ਹੈ, ਰਹਿੰਦੀ ਵੀ ਪਾਣੀ ਵਿੱਚ ਆ, ਰਹਿੰਦੀ ਵੀ ਨਿਰਲੇਪ ਆ। ਜਿਹੜੇ ਇੱਥੇ ਆਪਣੇ ਪੰਛੀ ਤੁਰੇ ਫਿਰਦੇ ਕਈ ਪਾਣੀ ਦੇ ਵਿੱਚ, ਤੇ ਪਾਣੀ ਦੇ ਵਿੱਚ ਤੈਰ ਵੀ ਲੈਂਦੇ ਨੇ, ਜਦੋਂ ਜੀ ਕਰਦਾ ਬਾਹਰ ਨਿਕਲ ਆਉਂਦੇ ਨੇ, ਤੇ ਜਦੋਂ ਆਪਾਂ ਵੇਖਦੇ ਖੰਭ ਉਹਨਾਂ ਦੇ ਸੁੱਕੇ। ਜਦੋਂ ਆਪਾਂ ਇੱਥੇ ਬੀਚਸ 'ਤੇ ਜਾਂਦੇ ਹਾਂ, ਜਿੱਥੇ ਪਾਣੀ ਦੇ ਇੱਥੇ ਸਰੋਤ ਆ ਉੱਥੇ ਜਾਂਦੇ ਹਾਂ ਨਾ, ਉੱਥੇ ਪੰਛੀ ਵੇਖਦੇ ਹਾਂ ਆਪਾਂ। ਜਦੋਂ ਜੀ ਕਰਦਾ ਪਾਣੀ 'ਚ ਤੈਰਨ ਲੱਗ ਜਾਂਦੇ ਆ, ਪਾਣੀ 'ਚ ਚੁੱਭੀ ਮਾਰ ਲੈਂਦੇ ਆ, ਜਦੋਂ ਜੀ ਕਰਦਾ ਬਾਹਰ ਆ ਜਾਂਦੇ ਆ, ਉੱਡ ਵੀ ਸਕਦੇ ਆ, ਖੰਭ ਉਹਨਾਂ ਦੇ ਸੁੱਕੇ। ਮਹਾਰਾਜ ਨੇ ਇੱਦਾਂ ਸੰਸਾਰ ਵਿੱਚ ਰਹਿਣਾ ਸਿਖਾਇਆ। ਰਹਿਣਾ ਵੀ ਘਰ ਪਰਿਵਾਰ ਵਿੱਚ ਆ, ਬੀਵੀ ਬੱਚੇ ਮਾਤਾ ਪਿਤਾ ਸਾਰਿਆਂ ਦੇ ਫਰਜ਼ ਨਿਭਾਉਣੇ, ਡਿਊਟੀ ਸਾਰੀਆਂ ਨਿਭਾਉਣੀਆਂ, ਸੁਰਤ ਵਾਹਿਗੁਰੂ ਨਾਲ ਜੋੜ ਕੇ ਰੱਖਣੀ ਆ। ਰਿਐਲਿਟੀ ਦਾ, ਅਸਲੀਅਤ ਦਾ ਪਤਾ ਹੋਣਾ ਚਾਹੀਦਾ ਵੀ ਅਸਲ ਕਹਾਣੀ ਕੀ ਆ, ਵੀ ਸਾਥ ਆਖਰੀ ਸਮੇਂ ਕਿਸੇ ਨੇ ਨਹੀਂ ਨਿਭਾਉਣਾ ਤੇ ਫਰਜ਼ ਆਪਣੇ ਸਾਰੇ ਨਿਭਾਉਣੇ ਨੇ।
ਇਸ ਤਰ੍ਹਾਂ ਸਾਧ ਸੰਗਤ ਜੀ, ਜੋ ਮਨੁੱਖ ਹਰੇਕ ਘਟ ਵਿੱਚ ਵਿਆਪਕ ਨਿਰਗੁਣ ਪ੍ਰਭੂ ਦਾ ਭੇਤ ਜਾਣ ਲੈਂਦਾ, ਭਾਵ ਜੋ ਮਨੁੱਖ ਇਹ ਦ੍ਰਿੜ ਕਰ ਲੈਂਦਾ ਕਿ ਪ੍ਰਭੂ ਹਰੇਕ ਘਟ ਵਿੱਚ ਮੌਜੂਦ ਵੀ ਹੈ ਤੇ ਫਿਰ ਵੀ ਨਿਰਲੇਪ ਆ, ਉਹ ਮਨੁੱਖ ਵੀ ਦੁਨੀਆ ਵਿੱਚ ਰਹਿੰਦਾ ਹੋਇਆ ਨਿਰਲੇਪ ਹੋ ਕੇ ਆਦਿ ਪੁਰਖ ਨਿਰੰਜਨ ਪ੍ਰਭੂ ਦਾ ਰੂਪ ਹੋ ਜਾਂਦਾ। ਜੋ ਜਨ ਨਾਮ ਨਿਰੰਜਨ ਰਾਤਾ, ਜੋ ਮਨੁੱਖ ਮਾਇਆ ਤੋਂ ਰਹਿਤ ਪਰਮਾਤਮਾ ਦੇ ਨਾਮ ਦਾ ਮਤਵਾਲਾ ਹੈ, ਨਾਨਕ ਸੋਈ ਪੁਰਖ ਵਿਧਾਤਾ, ਹੇ ਨਾਨਕ, ਉਹੀ ਸਿਰਜਣਹਾਰ ਪ੍ਰਭੂ ਦਾ ਰੂਪ ਹੋ ਜਾਂਦਾ। ਸੁੰਨੋ ਸੁੰਨ ਕਹੈ ਸਭ ਕੋਈ, ਸੁੰਨੋ ਸੁੰਨ, ਸੁੰਜ ਹੀ ਸੁੰਜ, ਨਿਰੋਲ ਉਹ ਅਵਸਥਾ ਜਿੱਥੇ ਮਾਇਆ ਦੇ ਫੁਰਨੇ ਨਾ ਉੱਠਣ। ਹਰੇਕ ਮਨੁੱਖ ਅਫੁਰ ਅਵਸਥਾ ਦਾ ਜ਼ਿਕਰ ਕਰਦਾ ਹੈ। ਕਈਆਂ ਧਰਮਾਂ ਵਿੱਚ ਅਨੇਕਾਂ ਹੀ ਸੰਤ ਮਹਾਂਪੁਰਸ਼ ਰੱਬ ਦੇ ਪਿਆਰੇ ਬਹੁਤ ਇਸ ਦੇ ਉੱਤੇ ਵਿਚਾਰ ਕੀਤੀ ਜਾਂਦੀ ਆ। ਸੁੰਨ ਅਵਸਥਾ, ਜਿਹਨੂੰ ਸ਼ੂਨਿਆ ਕਹਿ ਦਿੰਦੇ ਆ, ਜਿਹਨੂੰ ਜ਼ੀਰੋ ਕਹਿ ਦਿੰਦੇ ਆ, ਜਿਹਨੂੰ ਅਫੁਰ ਅਵਸਥਾ ਕਹਿ ਦਿੰਦੇ ਆ, ਜਿੱਥੇ ਤੁਹਾਡੇ ਮਨ ਵਿੱਚ ਕਿਸੇ ਤਰ੍ਹਾਂ ਦੇ ਫਿਰ ਜਿਹੜੇ ਫੁਰਨੇ ਉਹ ਪੈਦਾ ਨਹੀਂ ਹੁੰਦੇ। ਇਹਦੇ ਬਾਰੇ ਗੱਲਾਂ ਬਹੁਤ ਕਰਦੇ ਨੇ, ਕਿਹਾ ਬਹੁਤ ਜਾਂਦਾ। ਅਨਹਤ ਸੁੰਨ ਕਹਾਂ ਤੇ ਹੋਈ, ਅਨਹਤ ਇੱਕ ਰਸ, ਸਦਾ ਟਿਕੀ ਰਹਿਣ ਵਾਲੀ, ਪਰ ਅਮਲੀ ਜੀਵਨ ਵਿੱਚ ਇੰਪਲੀਮੈਂਟ ਕਰਕੇ, ਅਮਲੀ ਜੀਵਨ ਵਿੱਚ ਇਹ ਗੱਲ ਕੋਈ ਵਿਰਲਾ ਹੀ ਜਾਣਦਾ ਕਿ ਸਦਾ ਟਿਕੀ ਰਹਿਣ ਵਾਲੀ ਅਫੁਰ ਅਵਸਥਾ ਕਿਵੇਂ ਬਣ ਸਕਦੀ ਆ, ਕਿਉਂਕਿ ਇਸ ਅਵਸਥਾ ਵਾਲਾ ਜੀਵਨ ਜੀਵਿਆਂ ਹੀ ਇਸ ਅਵਸਥਾ ਦੀ ਸਮਝ ਪੈ ਸਕਦੀ ਆ, ਗੱਲਾਂ ਬਾਤਾਂ ਦੇ ਨਾਲ ਨਹੀਂ। ਨਹੀਂ ਤੇ ਫੁਰਨੇ ਤੇ ਮਨ ਵਿੱਚ ਉੱਠਦੇ ਰਹਿੰਦੇ ਹਨ। ਕੋਈ ਵਿਰਲੇ ਟਾਵੇਂ ਵੱਡੇ ਭਾਗਾਂ ਵਾਲੇ ਨੇ ਜਿਹੜੇ ਇਸ ਅਵਸਥਾ ਵਿੱਚ ਜੀਵੇ ਹਨ, ਉਹਨਾਂ ਦੇ ਮਨ ਵਿੱਚ ਹੀ ਇਹ ਸੁੰਨ ਅਵਸਥਾ, ਫੁਰਨਿਆਂ ਤੋਂ ਰਹਿਤ ਵਾਲੀ ਅਵਸਥਾ ਜਿਹੜੀ ਉਹ ਪੈਦਾ ਹੋ ਸਕਦੀ ਆ। ਅਨਹਤ ਸੁੰਨ ਰਤੇ ਸੇ ਕੈਸੇ, ਕਹਿਣ ਮਾਤਰ ਜੇ ਕੋਈ ਪੁੱਛੇ ਕਿ ਅਫੁਰ ਅਵਸਥਾ ਵਿੱਚ ਜੁੜੇ ਹੋਏ ਬੰਦੇ ਕਿਹੋ ਜਿਹੇ ਹੁੰਦੇ ਹਨ, ਅਫੁਰ ਅਵਸਥਾ 'ਚ ਜਿੱਥੇ ਫੁਰਨੇ ਨਾ ਪੈਦਾ ਹੋਣ, ਉਹ ਬੰਦੇ ਕਿੱਦਾਂ ਦੇ ਹੁੰਦੇ ਨੇ? ਤੇ ਸਤਿਗੁਰੂ ਜੀ ਨੇ ਜਵਾਬ ਦਿੱਤਾ, ਜਿਸ ਤੇ ਉਪਜੇ ਤਿਸ ਹੀ ਜੈਸੇ। ਤਾਂ ਇਸ ਦਾ ਉੱਤਰ ਇਹ ਆ ਕਿ ਉਹ ਮਨੁੱਖ ਉਸ ਪਰਮਾਤਮਾ ਵਰਗੇ ਹੋ ਜਾਂਦੇ ਆ ਜਿਸ ਤੋਂ ਉਹ ਪੈਦਾ ਹੋਏ ਹਨ। ਉਹ ਰੱਬ ਦੇ ਪਿਆਰੇ ਰੱਬ ਜੀ ਦਾ ਰੂਪ ਹੀ ਹੋ ਜਾਂਦੇ ਹਨ, ਜਿਵੇਂ ਬਾਬਾ ਕਬੀਰ ਜੀ ਦੇ ਸ਼ਲੋਕਾਂ ਵਿੱਚ ਆਇਆ ਨਾ।
ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਰੱਬ ਦਾ ਪਿਆਰਾ ਇੱਦਾਂ ਦਾ ਚਾਹੀਦਾ ਜਿੱਦਾਂ ਦਾ ਰੱਬ ਆਪ ਆ। ਰੱਬ ਦੇ ਪਿਆਰੇ ਦਾ ਸੁਭਾਅ ਰੱਬ ਜੀ ਵਰਗਾ ਹੀ ਹੋਣਾ ਚਾਹੀਦਾ ਹੈ। ਅਨੇਕਾਂ ਉਦਾਹਰਨਾਂ ਦੇ ਕੇ ਉਹਨਾਂ ਨੇ ਸਮਝਾਇਆ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਰੱਬ ਦਾ ਪਿਆਰਾ ਨਾ, ਇਹ ਰੋੜੇ ਵਰਗਾ ਹੋ ਜੇ, ਜਿੱਦਾਂ ਰੋੜਾ ਹੁੰਦਾ ਨਾ ਇੱਦਾਂ ਪਿਆ ਰਵੇ, ਇੱਦਾਂ ਦਾ ਹੋ ਜੇ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਮਨ ਵਿੱਚੋਂ ਹੰਕਾਰ ਛੱਡ ਦੇ ਤੇ ਰੋੜਿਆਂ ਵਰਗਾ ਬਣ ਜਾ। ਕਬੀਰ ਰੋੜਾ ਹੋਏ ਰਹੇ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਅਗਲੇ ਸ਼ਲੋਕ 'ਚ ਲਿਖਿਆ ਨਹੀਂ, ਇੱਥੋਂ ਇਹ ਪਤਾ ਲੱਗਦਾ ਵੀ ਇੱਕ ਪੰਕਤੀ ਪੜ੍ਹ ਕੇ ਨਹੀਂ ਗੱਲ ਕਰ ਲੈਣੀ, ਪੂਰਾ ਸ਼ਬਦ ਪੜ੍ਹੀਏ ਤੇ ਤਾਂ ਐਕਸਪਲੇਨ ਹੁੰਦੀ ਸਾਰੀ ਗੱਲ। ਅੱਗੇ ਲਿਖਿਆ ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਕਹਿੰਦੇ ਨਹੀਂ ਨਹੀਂ, ਜਿਹੜਾ ਰੋੜਾ ਵਾ, ਰੋੜਾ ਤੇ ਕਿਸੇ ਨੂੰ ਦੁਖੀ ਕਰ ਸਕਦਾ, ਕਿਸੇ ਦੇ ਪੈਰਾਂ 'ਚ ਵੱਜ ਸਕਦਾ। ਪੁਰਾਣੇ ਸਮੇਂ 'ਚ ਨਾ ਜ਼ਿਆਦਾਤਰ ਲੋਕੀ ਜਿਹੜੇ ਉਹ ਨੰਗੇ ਪੈਰੀਂ ਤੁਰਦੇ ਹੁੰਦੇ ਸੀ। ਅੱਜ ਦੇ ਸਮੇਂ ਵਿੱਚ ਵੀ ਕੋਸ਼ਿਸ਼ ਕੀਤੀ ਜਾਂਦੀ ਵੀ ਸਾਡੀ ਬਾਡੀ ਜਿਹੜੀ ਅਰਥ ਹੋ ਜੇ, ਤੁਰਿਆ ਜਾਂਦਾ, ਐਕੂਪ੍ਰੈਸ਼ਰ ਦਾ ਕਾਰਨ ਵੀ ਆ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨਹੀਂ ਨਹੀਂ, ਰੋੜਾ ਬਣ ਗਿਆ ਤੇ ਤਾਂ ਵੀ ਨਹੀਂ ਗੱਲ ਬਣਨੀ, ਰੋੜਾ ਕਿਸੇ ਦੇ ਪੈਰ 'ਚ ਚੁੱਭ ਸਕਦਾ। ਇੱਦਾਂ ਦਾ ਚਾਹੀਦਾ ਜਿੱਦਾਂ ਨਾ ਖੇਹ ਹੁੰਦੀ, ਜਿੱਦਾਂ ਸੁਆਹ ਹੁੰਦੀ ਆ। ਅਗਲੇ ਸ਼ਲੋਕ 'ਚ ਕਹਿੰਦੇ ਨਹੀਂ ਨਹੀਂ, ਸੁਆਹ ਵੀ ਨਹੀਂ ਠੀਕ, ਉਹਦਾ ਵੀ ਨੁਕਸਾਨ ਆ। ਕਬੀਰ ਖੇਹ ਭਈ ਤੋ ਕਿਆ ਹੁਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਨਹੀਂ, ਖੇਹ ਨਹੀਂ ਠੀਕ, ਬੰਦਾ ਚਾਹੀਦਾ ਪਾਣੀ ਵਰਗਾ, ਜਿੱਦਾਂ ਜਿਹੜਾ ਪਾਣੀ ਹੈ ਨਾ ਸਾਰਿਆਂ ਦੀ ਮੈਲ ਧੋ ਦਿੰਦਾ, ਇੱਦਾਂ ਦਾ ਚਾਹੀਦਾ। ਫਿਰ ਅਗਲੇ ਸ਼ਲੋਕ 'ਚ ਲਿਖਿਆ ਨਹੀਂ, ਪਾਣੀ ਵਰਗਾ ਵੀ ਨਹੀਂ ਚਾਹੀਦਾ। ਕਹਿੰਦੇ ਨੇ ਕਬੀਰ ਪਾਣੀ ਭਇਆ ਤੋ ਕਿਆ ਹੁਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਕਹਿੰਦੇ ਨਹੀਂ, ਪਾਣੀ ਵੀ ਸੁਭਾਅ ਬਦਲਦਾ ਰਹਿੰਦਾ, ਧੁੱਪ ਪਵੇ ਤੇ ਗਰਮ ਹੋ ਜਾਂਦਾ, ਠੰਡ ਹੋਵੇ ਤੇ ਠੰਡਾ ਹੋ ਜਾਂਦਾ। ਇੱਦਾਂ ਦਾ ਬੰਦਾ ਥੋੜ੍ਹਾ ਚਾਹੀਦਾ ਵੀ ਥੋੜ੍ਹਾ ਜਿਹਾ ਉਹਨੂੰ ਕੋਈ ਚਾਰ ਸ਼ਬਦ ਕਿਸੇ ਨੇ ਕਹਿ ਦਿੱਤੇ ਉਹ ਕ੍ਰੋਧ 'ਚ ਆ ਜਾਏ, ਉਹ ਦੁਖੀ ਹੋ ਜਾਵੇ, ਉਹ ਤੱਤਾ ਹੋ ਜਾਵੇ। ਨਹੀਂ, ਪਾਣੀ ਵਰਗਾ ਵੀ ਨਹੀਂ ਚਾਹੀਦਾ, ਰੱਬ ਦਾ ਪਿਆਰਾ ਚਾਹੀਦਾ, ਪਰਮਾਤਮਾ ਵਰਗਾ ਹੀ। ਅਨਹਤ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਰੱਬ ਦੇ ਪਿਆਰੇ ਰੱਬ ਜੀ ਵਰਗੇ ਹੁੰਦੇ ਹਨ।
ਓਏ ਜਨਮ ਨ ਮਰਹਿ ਨਾ ਆਵਹਿ ਨਾ ਜਾਹਿ। ਉਹ ਮਨੁੱਖ ਮੁੜ ਮੁੜ ਨਾ ਜੰਮਦੇ ਹਨ, ਨਾ ਮਰਦੇ ਹਨ। ਉਹਨਾਂ ਦਾ ਆਵਾਗਮਨ ਦਾ ਚੱਕਰ ਮੁੱਕ ਜਾਂਦਾ, ਭਾਵ ਉਹ ਸੇਵਕ ਬਣ ਜਾਂਦੇ ਨੇ, ਬੰਦੇ ਬਣ ਜਾਂਦੇ ਨੇ, ਉਹ ਜੂਨਾਂ ਨਹੀਂ ਭੋਗਦੇ। ਜੂਨਾਂ ਮਰਨ ਤੋਂ ਬਾਅਦ ਥੋੜ੍ਹੀ ਭੋਗੀ ਦੀਆਂ ਕਿਤੇ। ਜੂਨਾਂ ਆਪਾਂ ਇੱਥੇ ਭੋਗ ਲੈਂਦੇ ਹਾਂ। ਜਦੋਂ ਆਪਾਂ ਕ੍ਰੋਧੀ ਹੋ ਜਾਂਦੇ ਨਾ, ਮੰਨ ਲਓ ਸਾਡੇ ਤੇ ਅੱਧਾ ਘੰਟਾ ਕ੍ਰੋਧ ਹਾਵੀ ਰਿਹਾ, ਉਦੋਂ ਸਮਝ ਲਓ ਅੱਧਾ ਘੰਟਾ ਅਸੀਂ ਸੱਪ ਦੀ ਜੂਨ 'ਚ ਪੈ ਗਏ। ਜਦੋਂ ਸਾਡੇ ਉੱਤੇ ਲੋਭ ਹਾਵੀ ਹੋ ਜਾਂਦਾ, ਉਦੋਂ ਸਮਝੋ ਅਸੀਂ ਕੁੱਤੇ ਦੀ ਜੂਨ 'ਚ ਪੈ ਗਏ। ਵੀ ਅਗਲਾ ਬੰਦਾ ਭਾਵੇਂ ਜਿੰਨਾ ਮਰਜ਼ੀ ਦੁਖੀ ਹੋਵੇ, ਅਸੀਂ ਉਹਦੇ ਕੋਲੋਂ ਲਾਭ ਲੈਣਾ, ਉਦੋਂ ਸਮਝੋ ਕੂਕਰ ਦੀ ਜੂਨ 'ਚ ਪੈ ਗਏ। ਇਸ ਤਰ੍ਹਾਂ ਜੂਨਾਂ ਅਸੀਂ ਦਿਨ 'ਚ ਕਈ ਕਈ ਜੂਨਾਂ ਭੋਗ ਲੈਂਦੇ ਹਾਂ। ਪਰ ਜਿਹੜਾ ਰੱਬ ਦਾ ਪਿਆਰਾ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ। ਓਏ ਜਨਮ ਨ ਮਰਹਿ ਨਾ ਆਵਹਿ ਨਾ, ਓਏ ਜਨਮ ਨ ਮਰਹਿ ਨਾ ਆਵਹਿ ਜਾਹਿ, ਨਾਨਕ ਗੁਰਮੁਖ ਮਨ ਸਮਝਾਹਿ। ਹੇ ਨਾਨਕ, ਜੋ ਮਨੁੱਖ ਗੁਰੂ ਦੇ ਹੁਕਮ ਉੱਤੇ ਤੁਰ ਕੇ ਮਨ ਨੂੰ ਸੁਮੱਤੇ ਲਾਉਂਦੇ ਹਨ, ਭਾਵ ਜਿਹੜੇ ਗੁਰਮੁਖ ਹਨ ਉਹ ਕੋਸ਼ਿਸ਼ ਇਹ ਕਰਦੇ ਹਨ ਕਿ ਆਪਣੇ ਮਨ ਨੂੰ ਸਮਝਾਈਏ, ਆਪਣੇ ਆਪ ਨੂੰ ਸਿੱਖਿਆ ਦਈਏ, ਦੂਸਰਿਆਂ ਨੂੰ ਸਿੱਖਿਆ ਬਾਅਦ ਵਿੱਚ ਦਈਏ। ਤੋ ਰੱਬ ਦੇ ਪਿਆਰੇ ਜਿਹੜੇ ਉਹ ਆਪਣੇ ਆਪ ਨੂੰ ਸਮਝਾਉਂਦੇ ਰਹਿੰਦੇ ਨੇ। ਜਿਹੜੇ ਮਨਮੁਖ ਹਨ ਉਹ ਦੂਸਰਿਆਂ ਨੂੰ ਹੀ ਸਮਝਾਉਂਦੇ ਰਹਿੰਦੇ ਨੇ, ਆਪਣੇ ਉਹਨਾਂ ਦੇ ਹਿਰਦੇ 'ਚ ਸ਼ੁਭ ਗੁਣ ਨਹੀਂ ਵਸਦੇ। ਕਬੀਰ ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਰੱਬ ਦੇ ਪਿਆਰੇ ਆਪਣੇ ਆਪ ਨੂੰ ਸਮਝਾਉਂਦੇ ਆ, ਨੇਕ ਇਨਸਾਨ ਬਣਦੇ ਹਨ ਅਤੇ ਉਹ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸ਼ੁਭ ਗੁਣ ਬਖਸ਼ਿਸ਼ ਕਰਨ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੱਲ੍ਹ ਸ਼ਾਮ ਨੂੰ 7:15 ਵਜੇ ਆਪਾਂ ਸਿੱਧ ਗੋਸ਼ਟ ਦੀ 52 ਨੰਬਰ ਪੌੜੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।